ਪਰ ਫਾਇਦੇ ਨਹੀਂ, ਸਾਡੀ ਸਾਰੀ ਜ਼ਮੀਨ ਜਾਣੀ ਆ, ਅਸੀਂ ਜ਼ਮੀਨ ਤੋਂ ਹੱਥ ਧੋ ਬੈਠਾਂਗੇ, ਕਿਉਂਕਿ ਇਹ ਜ਼ਮੀਨ ਛੇਤੀ ਡਿਵੈਲਪ ਨਹੀਂ ਹੋਣੀ। ਇਹ ਕਾਰਪੋਰੇਟ ਘਰਾਣਿਆਂ ਨੂੰ ਜ਼ਮੀਨ ਸਰਕਾਰ ਸਾਡੇ ਤੋਂ ਖੋਹ ਕੇ ਦੇ ਦੂ, ਕਿਉਂਕਿ ਦੇਣਾ ਲੈਣਾ ਸਾਨੂੰ ਕੱਖ ਨਹੀਂ। 50,000 ਦੇਣਾ, ਉਹ ਵੀ ਸਾਲ ਕੁ ਤੋਂ ਬਾਅਦ ਜੇ ਸਰਕਾਰ ਨੇ ਬੰਦ ਕਰਤਾ ਦੇਣਾ, ਅਸੀਂ ਉਹ ਕਿਹਦੇ ਕੋਲ ਜਾਵਾਂਗੇ? ਫਿਰ ਧਰਨੇ ਲਾਵਾਂਗੇ ਵੀ ਸਾਨੂੰ ਸਾਡਾ ਠੇਕਾ ਦਿਓ।
41,000 ਦਾ ਜਗ੍ਹਾ ਕੀਤੀ ਹੋਈ ਆ, ਉਹਦਾ ਵੀ ਨੋਟੀਫਿਕੇਸ਼ਨ ਵਾਪਸ ਕਰਾ ਕੇ ਓਨਾ ਚਿਰ ਦਮ ਨਹੀਂ ਲਾਵਾਂਗੇ ਜਿੰਨਾ ਚਿਰ ਸਾਡਾ ਨੋਟੀਫਿਕੇਸ਼ਨ ਜਾਰੀ ਨਹੀਂ ਹੁੰਦਾ।
ਹਰ ਚੀਜ਼ ਉੱਥੇ ਉਹ ਆਪਣੇ ਗੁਜ਼ਾਰੇ ਲਈ ਉਹ ਪੈਦਾ ਕਰਦਾ। ਜਦੋਂ ਜ਼ਮੀਨ ਆ ਗਈ, ਇਹਨਾਂ ਨੇ ਕਬਜ਼ਾ ਕਰ ਲਿਆ, ਤਾਂ ਉਹ ਬੰਦਾ 2 ਲੱਖ ਰੁਪਈਆ ਉਹਨੂੰ ਆਇਆ 4 ਕਿੱਲਿਆਂ ਦਾ, ਉਹ 2 ਲੱਖ 'ਚ ਕਿਰਾਏ ਤੇ ਵੀ ਨਹੀਂ ਮਿਲਣਾ ਜਗ੍ਹਾ ਨੂੰ।
ਅਸੀਂ ਹੁਣ ਇਹਨਾਂ ਸਰਕਾਰ ਨੂੰ ਅਲਟੀਮੇਟਮ ਦਿੰਦੇ ਆ ਵੀ ਅਸੀਂ ਜੋ ਤੂੰ ਕਾਨੂੰਨ ਬਣਾਇਆ, ਹੁਣ ਨੋਟੀਫਿਕੇਸ਼ਨ ਜਾਰੀ ਕੀਤਾ, ਇਸ ਏਰੀਏ 'ਚ ਹਲੇ ਨੋਟੀਫਿਕੇਸ਼ਨ ਜਾਰੀ ਨਹੀਂ ਹੋਇਆ, ਇਹ ਏਰੀਆ ਇੰਡਸਟਰੀ ਨੂੰ ਲਿਆ ਗਿਆ।
ਲੋਨ ਲੈ ਕੇ ਜਿਹੜੀ ਕੋਈ ਸਕੀਮਾਂ ਸਕੂਮਾਂ ਨੇ ਵੋਟਾਂ ਲੈਣ ਲਈ, ਉਹ ਲੋਕਾਂ ਨੂੰ ਭਰਮਾਉਣ ਲਈ ਇਹਨਾਂ ਨੇ ਪੰਜਾਬ ਸਿਰ ਤਾਂ ਅੱਗੇ ਲੋਨ ਕਰਜ਼ਾ ਲੈ ਕੇ ਤਾਂ ਕਰਜ਼ਾ ਮੋੜ ਰਹੇ ਨੇ।
ਗਾਹਾਂ ਨੇ ਕਲੋਨੀਆਂ ਬਣਾਵਾਂਗੇ, ਸਾਨੂੰ ਤਾਂ ਉਜਾੜਤਾ, ਮਜ਼ਦੂਰ ਨੂੰ ਵੀ ਉਜਾੜਤਾ, ਜਾਂ ਕਿਸਾਨ ਨਹੀਂ ਰਿਹਾ।
ਅਸੀਂ ਅੱਧਾ ਕਿੱਲਾ ਆਪਦੀ ਜ਼ਮੀਨ ਵੇਚ ਸਕਦੇ ਹਾਂ, ਅਸੀਂ ਕੋਈ ਲੋਨ ਲੈ ਸਕਦੇ ਹਾਂ, ਲੋਨ ਹੌਲੀ ਹੌਲੀ ਲਾਹ ਲਾਂਗੇ, ਉਹ ਪੈਸੇ ਕਿੱਥੋਂ ਆਉਣਗੇ?
ਸਰਕਾਰ ਤਾਂ ਕਹਿੰਦੀ ਹੈ ਮੈਂ ਕਲੋਨਾਈਜ਼ਰ ਬਣਾ ਰਿਹਾ ਜ਼ਿਮੀਂਦਾਰਾਂ ਨੂੰ।
ਸਰਕਾਰ ਆਪ ਪ੍ਰਾਪਰਟੀ ਡੀਲਰ ਬਣ ਰਹੀ ਆ।
ਪੰਜਾਬ ਸਰਕਾਰ ਵੱਲੋਂ ਲਿਆਂਦੀ ਜਾ ਰਹੀ ਲੈਂਡ ਪੂਲਿੰਗ ਸਕੀਮ ਖਿਲਾਫ ਅੱਜ ਕਹਾਂ ਤਾਂ ਕਿਸਾਨਾਂ ਵੱਲੋਂ, ਖਾਸ ਕਰਕੇ ਜਿੰਨੇ ਵੀ ਇਸ ਸਕੀਮ ਦਾ ਵਿਰੋਧ ਕਰ ਰਹੇ ਨੇ, ਉਹਨਾਂ ਵੱਲੋਂ ਇੱਕ ਟਰੈਕਟਰ ਮਾਰਚ ਜਿਹੜਾ ਇਹ ਕੱਢਿਆ ਜਾ ਰਿਹਾ ਹੈਗਾ ਹੈ ਔਰ ਕਿਸਾਨ ਜਥੇਬੰਦੀ ਐਸਕੇਐਮ ਵੱਲੋਂ ਇਹ ਮੁਹਿੰਮ ਜਿਹੜੀ ਹੈ ਵਿੱਢੀ ਗਈ ਹੈ। ਲੱਖੋਵਾਲ ਸਾਹਿਬ ਮੇਰੇ ਨਾਲ ਨੇ। ਸਰ, ਅੱਜ ਬਹੁਤ ਬੜੀ ਇੱਕ ਮੁਹਿੰਮ ਜਿਹੜੀ ਲੈ ਕੇ ਚੱਲੇ ਹੈਗੇ ਹੋ ਕਿ ਘੱਟੋ ਘੱਟ 1500 ਤੋਂ 2000 ਟਰੈਕਟਰ ਜਿਹੜਾ ਹੈਗਾ ਅੱਜ ਵਿਰੋਧਤਾ ਦਿਖਾਉਂਦਾ ਹੋਇਆ ਦਿਖਾਈ ਦੇ ਰਿਹਾ, ਖਾਸ ਕਰ ਲੈਂਡ ਪੂਲਿੰਗ ਸਕੀਮ ਦੀ।
ਕਿਉਂਕਿ ਸਰਕਾਰ ਇਹਦੇ ਫਾਇਦੇ ਗਿਣਾ ਰਹੀ ਆ, ਪਰ ਫਾਇਦੇ ਨਹੀਂ, ਸਾਡੀ ਸਾਰੀ ਜ਼ਮੀਨ ਜਾਣੀ ਆ, ਅਸੀਂ ਜ਼ਮੀਨ ਤੋਂ ਹੱਥ ਧੋ ਬੈਠਾਂਗੇ, ਕਿਉਂਕਿ ਇਹ ਜ਼ਮੀਨ ਛੇਤੀ ਡਿਵੈਲਪ ਨਹੀਂ ਹੋਣੀ। ਜਿਵੇਂ ਤੁਸੀਂ ਮੰਗਲੀ ਮੁੰਡੀਆਂ 'ਚ ਬਿਆਂਸਿਓ ਨੇ ਜ਼ਮੀਨ ਅਕਵਾਇਰ ਕੀਤੀ ਸੀ, ਅੱਜ 30-40 ਸਾਲ ਬਾਅਦ ਉਹਦਾ CLU change ਕਰਕੇ ਅੱਜ ਉਹ ਇੰਡਸਟਰੀ ਲਈ ਅਕਵਾਇਰ ਕੀਤੀ ਸੀ, ਅੱਜ ਉਹਦੇ ਰਿਹਾਇਸ਼ੀ ਪਲਾਟ ਬਣਾ ਦਿੱਤੇ ਗਏ ਨੇ। ਇਸ ਤਰ੍ਹਾਂ ਇਹ ਕਾਰਪੋਰੇਟ ਘਰਾਣਿਆਂ ਨੂੰ ਜ਼ਮੀਨ ਸਰਕਾਰ ਸਾਡੇ ਤੋਂ ਖੋਹ ਕੇ ਦੇ ਦੂ, ਕਿਉਂਕਿ ਦੇਣਾ ਲੈਣਾ ਸਾਨੂੰ ਕੱਖ ਨਹੀਂ। 50,000 ਦੇਣਾ, ਉਹ ਵੀ ਸਾਲ ਕੁ ਤੋਂ ਬਾਅਦ ਜੇ ਸਰਕਾਰ ਨੇ ਬੰਦ ਕਰਤਾ ਦੇਣਾ, ਅਸੀਂ ਉਹ ਕਿਹਦੇ ਕੋਲ ਜਾਵਾਂਗੇ? ਫਿਰ ਧਰਨੇ ਲਾਵਾਂਗੇ ਵੀ ਸਾਨੂੰ ਸਾਡਾ ਠੇਕਾ ਦਿਓ। ਅੱਜ ਸਾਨੂੰ ਠੇਕੇ ਦੀ ਲੋੜ ਹੁੰਦੀ ਆ, ਅਸੀਂ ਕਿਸੇ ਨੇ ਠੇਕੇ ਤੇ ਵੀ ਦਿੱਤੀ ਆ ਤਾਂ ਉਹ ਤੋਂ ਐਡਵਾਂਸ ਪੈਸੇ ਫੜ ਲੈਂਦਾ, ਆੜ੍ਹਤੀਏ ਤੋਂ ਪੈਸੇ ਲੈ ਲੈਂਦਾ, ਕਿਤੇ ਅਸੀਂ ਗਿਰਵੀ ਰੱਖ ਕੇ ਕਿਤੇ ਬੈਂਕ ਤੋਂ ਲਿਮਟ ਬਣਾ ਲੈਂਦੇ ਆ ਤੇ ਕੋਈ ਅੱਧਾ ਕਿੱਲਾ ਕਿਸੇ ਨੂੰ ਲੋੜ ਆ ਵੇਚ ਵੀ ਲੈਂਦਾ। ਹੁਣ ਤਾਂ ਸਾਰਾ ਕੁਝ ਬੰਦ ਕਰਤਾ ਇਹਨਾਂ ਨੇ, ਨਾ ਵੇਚ ਸਕਦੇ ਆ, ਨਾ ਅਸੀਂ ਲਿਮਟ ਬਣਾ ਸਕਦੇ ਆ, ਨਾ ਲੋਨ ਲੈ ਸਕਦੇ ਆ, ਨਾ CLU ਹੋ ਸਕਦਾ। ਤੇ ਉਹਦੇ ਲਈ ਕਿਸਾਨ ਉੱਠ ਖੜਿਆ, ਲੋਕ ਉੱਠ ਖੜਿਆ, ਕਿਸਾਨ ਮਜ਼ਦੂਰ, ਕਿਉਂਕਿ ਪਿੰਡਾਂ ਦੇ ਪਿੰਡ ਉਜਾੜ ਦੇਣਗੇ। ਜਿਹੜਾ ਕਿਸੇ ਕੋਲ 4 ਕਿੱਲੇ ਉਹ ਵਿੱਚੇ ਪਸ਼ੂ ਰੱਖਦਾ, ਵਿੱਚੇ ਆਪਦਾ ਤੂੜੀ ਵਾਲਾ ਕੋਠਾ ਹਰ ਚੀਜ਼ ਉੱਥੇ ਉਹ ਆਪਣੇ ਗੁਜ਼ਾਰੇ ਲਈ ਉਹ ਪੈਦਾ ਕਰਦਾ। ਜਦੋਂ ਜ਼ਮੀਨ ਆ ਗਈ, ਇਹਨਾਂ ਨੇ ਕਬਜ਼ਾ ਕਰ ਲਿਆ, ਤਾਂ ਉਹ ਬੰਦਾ 2 ਲੱਖ ਰੁਪਈਆ ਉਹਨੂੰ ਆਇਆ 4 ਕਿੱਲਿਆਂ ਦਾ, ਉਹ 2 ਲੱਖ 'ਚ ਕਿਰਾਏ ਤੇ ਵੀ ਨਹੀਂ ਮਿਲਣਾ ਜਗ੍ਹਾ ਨੂੰ। ਐਡੇ ਐਡੇ ਮਕਾਨ, ਉਹ ਸਾਰੇ ਮਕਾਨ ਢਹਿ ਦੇਣਗੇ। ਪੰਜਾਬ ਤੇ ਪੰਜਾਬੀਅਤ ਨੂੰ ਵੱਡਾ ਇਹਦਾ ਖਤਰਾ ਵੀ ਆ। ਪੰਜਾਬੀ ਬੋਲੀ ਘਾਟੇ 'ਚ ਰਹਿ ਜੂ। ਪਿੰਡਾਂ 'ਚ ਤਾਂ ਘਰ ਸਾਡੇ ਅੱਗੇ ਵਿਹਲੇ ਪਏ ਨੇ, ਸਾਨੂੰ ਰਹਿਣ ਦੀ ਰਿਹਾਇਸ਼ ਦੀ ਲੋੜ ਹੀ ਨਹੀਂ ਹੈਗੀ। ਬਸਣਾ ਕਿੱਥੇ? ਸਾਡੇ ਬੱਚੇ ਤਾਂ ਬਾਹਰ ਚਲੇ ਗਏ, ਫੈਮਲੀਆਂ ਅੱਧੀਆਂ ਪਿੰਡਾਂ 'ਚੋਂ ਬਾਹਰ ਚਲੇ ਗਈਆਂ।
ਤੁਸੀਂ ਲੱਖੋਵਾਲ ਸਾਹਿਬ ਬਾਰ-ਬਾਰ ਇਹ ਕਹਿ ਰਹੇ ਹੋ ਕਿ ਕਾਰਪੋਰੇਟ ਘਰਾਣਿਆਂ ਨੂੰ ਦੇ ਦੇਣੀ ਹੈ। ਆਖਰ ਇੰਨੀ ਜ਼ਮੀਨ ਕਾਰਪੋਰੇਟ ਘਰਾਣਿਆਂ ਨੂੰ ਦੇਣ ਲਈ ਕੀ ਪੰਜਾਬ ਨਾਲ ਧੋਖਾ ਕੀਤਾ ਜਾ ਰਿਹਾ? ਸਿਰਫ ਇਹ ਮਕਸਦ ਤਾਂ ਨਹੀਂ ਹੋ ਸਕਦਾ, ਜਾਂ ਤੁਹਾਡੀ ਵਿਰੋਧਤਾ ਸਿਰਫ ਕਾਰਪੋਰੇਟ ਘਰਾਣਿਆਂ ਤੱਕ ਹੈ?
ਨਹੀਂ, ਸਰਕਾਰ ਕੋਲ ਵੀ ਪੈਸੇ ਹੈ ਨਹੀਂ। ਸਰਕਾਰ ਨੇ ਇਲੈਕਸ਼ਨਾਂ ਵੀ ਲੜਨੀਆਂ ਨੇ, ਸਰਕਾਰ ਨੇ ਕਾਰਪੋਰੇਟ ਘਰਾਣਿਆਂ ਨਾਲ ਸੌਦਾ ਕੀਤਾ ਹੋਇਆ। ਉਸ ਤੋਂ ਬਾਅਦ ਇਹਨਾਂ ਨੇ ਕੋਈ ਬੈਂਕਾਂ ਤੋਂ ਲੋਨ ਲੈ ਲੈਣਾ, ਲੋਨ ਲੈ ਕੇ ਜਿਹੜੀ ਕੋਈ ਸਕੀਮਾਂ ਸਕੂਮਾਂ ਨੇ ਵੋਟਾਂ ਲੈਣ ਲਈ, ਉਹ ਲੋਕਾਂ ਨੂੰ ਭਰਮਾਉਣ ਲਈ ਇਹਨਾਂ ਨੇ ਪੰਜਾਬ ਸਿਰ ਤੋਂ ਅੱਗੇ ਲੋਨ ਕਰਜ਼ਾ ਲੈ ਕੇ ਤਾਂ ਕਰਜ਼ਾ ਮੋੜ ਰਹੇ ਨੇ ਤੇ ਤਨਖਾਹਾਂ ਦਿੱਤੀਆਂ ਨਹੀਂ ਜਾ ਰਹੀਆਂ ਹੈਗੀਆਂ। ਇਹਦੇ ਲਈ ਇਹ ਸਰਕਾਰ ਨੇ ਕੋਈ ਵੱਡੀ ਸਕੀਮ ਲਾਈ ਆ, ਕੋਈ ਵੱਡਾ ਪੈਸੇ ਦਾ ਇਹ 'ਚ ਘਪਲਾ ਹੋਊਗਾ, ਉਹਦੇ ਲਈ ਲੋਕ ਅੱਗੇ ਆ ਰਹੇ ਨੇ।
ਅੱਛਾ, ਇਹ ਇੱਥੇ ਇੱਕ ਇਹ ਵੀ ਗੱਲ ਕਹੀ ਜਾ ਰਹੀ ਹੈ ਵੀ ਕਿਸਾਨਾਂ ਨੂੰ ਪੈਸਾ ਤਾਂ ਮਿਲਣਾ ਨਹੀਂਗਾ, ਵੀ ਅੱਗੇ ਹੁੰਦਾ ਸੀ ਜ਼ਮੀਨ ਵੇਚਦੇ ਸੀ, ਬਾਹੀ ਵਾਲੀ ਅੱਗੇ ਲੈ ਲੈਂਦੇ ਸੀਗੇ, ਹੁਣ ਬਾਹੀ ਵਾਲੀ ਜ਼ਮੀਨ ਬਚੂ ਪੰਜਾਬ 'ਚ ਇਹਦੇ ਨਾਲ?
ਕਿੱਥੋਂ ਮਿਲਣੀ ਆ ਸਾਨੂੰ ਜ਼ਮੀਨ, ਕਿੱਥੋਂ ਮਿਲਣੀ ਆ? ਪਹਿਲਾਂ ਤਾਂ ਪੈਸੇ ਹੀ ਨਹੀਂ ਮਿਲਣੇ। ਜੇ ਪਲਾਟ ਆ, ਸਾਨੂੰ ਲੋੜ, ਅੱਜ ਸਾਡਾ ਬੱਚਾ ਬਾਹਰ ਭੇਜਣਾ ਜਾਂ ਅਸੀਂ ਕਿਸੇ ਬੇਟੀ ਦਾ ਆਪਦੀ ਦਾ ਵਿਆਹ ਕਰਨਾ, ਤਾਂ ਸੁਨਿਆਰੇ ਤੋਂ ਹੀ ਸੋਨਾ ਲੈਣ ਜਾਵਾਂ, ਉਹਨੂੰ ਪਲਾਟ ਦਿਖਾਵਾਂਗੇ, ਲਿਆਵਾਂਗੇ, ਆਹ ਪਲਾਟ ਲੈ ਲੈ ਸਾਡਾ। ਮੈਰਿਜ ਪੈਲਸ ਵਾਲੇ ਨੂੰ ਪਲਾਟ ਗਿਰਵੀ ਰੱਖ ਕੇ ਆਵਾਂਗੇ ਅਸੀਂ। ਅਸੀਂ ਅੱਧਾ ਕਿੱਲਾ ਆਪਦੀ ਜ਼ਮੀਨ ਵੇਚ ਸਕਦੇ ਹਾਂ, ਅਸੀਂ ਕੋਈ ਲੋਨ ਲੈ ਸਕਦੇ ਹਾਂ, ਲੋਨ ਹੌਲੀ ਹੌਲੀ ਲਾਹ ਲਾਂਗੇ। ਉਹ ਪੈਸੇ ਕਿੱਥੋਂ ਆਉਣਗੇ?
ਸਰਕਾਰ ਤਾਂ ਕਹਿੰਦੀ ਹੈ ਮੈਂ ਕਲੋਨਾਈਜ਼ਰ ਬਣਾ ਰਿਹਾ ਜ਼ਮੀਂਦਾਰਾਂ ਨੂੰ।
ਸਰਕਾਰ ਆਪ ਪ੍ਰਾਪਰਟੀ ਡੀਲਰ ਬਣ ਰਹੀ ਆ। ਸਰਕਾਰ ਦਾ ਇਹ ਕੰਮ ਨਹੀਂ ਹੁੰਦਾ ਵੀ ਸਰਕਾਰ ਨੇ ਪ੍ਰਾਪਰਟੀ ਦੇ ਸੌਦੇ ਕਰਨੇ ਆ। ਸਰਕਾਰ ਦਾ ਕੰਮ ਹੁੰਦਾ ਜਾਨ ਮਾਲ ਦੀ ਰਾਖੀ ਕਰਨਾ ਸਾਡੀ। ਉਹ ਜਾਨ ਮਾਲ ਦੀ ਰਾਖੀ ਤਾਂ ਹੋ ਨਹੀਂ ਰਹੀ। ਲੋਕਾਂ ਨੂੰ ਧਮਕੀਆਂ ਆ ਰਹੀਆਂ ਨੇ, ਲੋਕ ਮਰ ਰਹੇ ਆ, ਲੋਕ ਹਿੰਸਾ ਕਰ ਰਹੇ ਆ। ਇਹ ਕਹਿੰਦੇ ਆ ਮੈਂ ਇੰਡਸਟਰੀਅਲ ਜ਼ੋਨ ਕਰਾਉਣਾ, ਇੰਡਸਟਰੀ ਤਾਂ ਤੁਰੀ ਜਾ ਰਹੀ ਆ ਬਾਹਰਲੀਆਂ ਸਟੇਟਾਂ ਦੇ ਵਿੱਚ, ਤੇ ਇਹ ਇੰਡਸਟਰੀ ਇਹਨਾਂ ਨੇ ਕਿੱਥੋਂ ਲੈ ਕੇ ਆਉਣੀ ਆ? ਇੰਡਸਟਰੀ ਜ਼ੋਨ ਜਿਹੜੇ ਬਣੇ ਹੋਏ ਨੇ ਉਹਨਾਂ ਨੂੰ ਚਲਾ ਲੈਣ। ਗੋਬਿੰਦਗੜ੍ਹ ਖਾਲੀ ਹੋਇਆ ਪਿਆ ਤੇ ਜਿਹੜੇ ਹੋਰ ਵੀ ਫੋਕਲ ਪੁਆਇੰਟ ਬਣੇ ਪਏ ਨੇ। ਹੁਣ ਸ਼ੂਗਰ ਮਿੱਲ ਇਹਨਾਂ ਨੇ ਐਕਵਾਇਰ ਕੀਤੀ ਸੀ ਜਗਰਾਉਂ ਵਾਲੀ 100 ਕਿੱਲਾ, ਉੱਥੇ ਗੇੜਾ ਮਾਰਿਓ, ਉਹਨੂੰ ਆਬਾਦ ਕਰ ਲੈਣ। ਇਸ ਤਰ੍ਹਾਂ ਹੋਰ ਕਲੋਨੀਆਂ ਜਿਹੜੀਆਂ ਕਹਿੰਦੇ 60,000 ਕਲੋਨੀਆਂ ਅਨਆਥੋਰਾਈਜ਼ ਨੇ, ਉਹ ਕਿਹਨੇ ਕਟਾਈਆਂ ਨੇ? ਉਹਨਾਂ ਤੇ ਐਕਸ਼ਨ ਲੈਣ। ਇਹ ਪੈਸੇ ਲੈ ਲੈਣ ਇਹਨਾਂ ਦੇ ਤਹਿਸੀਲਦਾਰਾਂ ਨੇ ਰਜਿਸਟਰੀਆਂ ਕੀਤੀਆਂ ਨੇ। ਕੱਲਾ ਸਾਹਨੇਵਾਲ ਦਾ, ਲੁਧਿਆਣੇ ਦਾ ਰਿਕਾਰਡ ਹੀ ਕੱਢ ਲੈਣ, ਰੋਜ਼ ਕਿੰਨੀਆਂ ਰਜਿਸਟਰੀਆਂ ਹੁੰਦੀਆਂ ਨੇ 100-100 ਗਜ ਦੀਆਂ, ਉਹ ਅਨਆਥੋਰਾਈਜ਼ ਇਹਨਾਂ ਨੇ ਕੀਤੀਆਂ ਨੇ।
ਅੱਛਾ ਲੱਖੋਵਾਲ ਸਾਹਿਬ, ਘੱਟੋ ਘੱਟ 2013 ਚ ਮੈਂ ਅਗਰ ਸ਼ੁਰੂਆਤ ਕਰ ਲਵਾਂ, ਹੈ ਨਾ, ਤੁਸੀਂ ਅਨਆਥੋਰਾਈਜ਼ਡ ਕਲੋਨੀਆਂ ਦੀ ਗੱਲ ਕੀਤੀ, ਉਹ ਬਿੱਲ ਤਾਂ ਉਦੋਂ ਵੀ ਆਇਆ ਸੀਗਾ, ਇਹੀ ਸਕੀਮ ਉਦੋਂ ਵੀ ਸੀਗੀ, ਹਾਲਾਂਕਿ ਕੁਝ ਇਹਦੇ 'ਚ ਬਦਲਾਅ ਸੀਗੇ, ਉਦੋਂ ਵਿਰੋਧਤਾ ਕਿਉਂ ਨਹੀਂ ਸੀਗੀ?
ਉਦੋਂ ਅਸੀਂ ਪੈਸੇ ਵੀ ਲੈ ਸਕਦੇ ਸੀ, ਇਹਦੇ 'ਚ ਪੈਸੇ ਨਹੀਂ ਲੈ ਸਕਦੇ। ਕੁਛ ਹੋਏ ਕਹਿਣ ਦੇ ਪੈਸੇ, ਇੱਥੇ ਕਹਿੰਦੇ 1.5 ਕਰੋੜ ਦਿੰਦੇ ਆ, ਦੋ ਸ਼ਹਿਰ 'ਚ ਦਿੰਦੇ 3-4 ਕਰੋੜ ਰੁਪਈਆ, ਹੋ ਸਕਦਾ ਵੀ ਅੱਧੇ ਤੋਂ ਵੱਧ ਲੋਕ ਰਾਜੀ ਹੋ ਜਾਂਦੇ। ਜਾਂ ਸਾਨੂੰ ਪੈਸੇ ਨਹੀਂ ਮਿਲਣੇ, ਕਿਉਂਕਿ ਅਸੀਂ ਖੇਤੀ ਕਰਨ ਵਾਲੇ ਲੋਕ ਹਾਂ।
ਅਸੀਂ ਵਪਾਰ ਥੋੜ੍ਹਾ ਕਰਨਾ, ਅਸੀਂ ਪਲਾਟ ਕੀ ਕਰਨੇ ਆ, ਅਸੀਂ ਦੁਕਾਨਾਂ ਕੀ ਕਰਨੀਆਂ? ਅਸੀਂ ਤਾਂ ਖੇਤੀ ਵੇਚ ਕੇ ਜੇ ਇੱਥੋਂ 2 ਕਿੱਲੇ ਵੇਚਾਂਗੇ ਤਾਂ 4 ਲਵਾਂਗੇ। ਸਾਡੇ ਕੋਲ ਸਕਿੱਲ ਹੈ ਖੇਤੀ ਦਾ, ਅਸੀਂ ਹੋਰ ਕੰਮ ਹੀ ਨਹੀਂ ਕਰ ਸਕਦੇ, ਸਾਡੇ ਬੱਚੇ ਹੋਰ ਕੁਝ ਨਹੀਂ ਕਰ ਸਕਦੇ। ਇਸ ਲਈ ਸਾਨੂੰ ਜ਼ਮੀਨ ਪਿਆਰੀ ਆ, ਜ਼ਮੀਨ ਤੋਂ ਬਿਨਾਂ ਅਸੀਂ ਹੋਰ ਕੁਝ ਨਹੀਂ ਕਰ ਸਕਦੇ। ਇਸ ਲਈ ਸਰਕਾਰ ਨੂੰ ਅਸੀਂ ਕਹਿੰਦੇ ਆ ਵੀ ਹੁਣ ਇਹ ਸਮਝ ਜਿਓ, ਸਰਕਾਰ ਵੱਡੀ ਵਿਰੋਧਤਾ ਹੋਣ ਜਾ ਰਹੀ ਆ, ਲੋਕਾਂ ਨੇ ਪਿੰਡਾਂ 'ਚ ਨਹੀਂ ਵੜਨ ਦੇਣਾ ਆਉਣ ਵਾਲੇ ਦਿਨਾਂ ਦੇ ਵਿੱਚ, ਤੇ ਇਸ ਲਈ ਸਰਕਾਰ ਨੂੰ ਇਹ ਵਾਪਸ ਲੈ ਲੈਣੀ ਚਾਹੀਦੀ।
ਸਰਕਾਰ ਜਿਨ੍ਹਾਂ ਨੂੰ ਪੇਸ਼ ਕਰ ਰਹੀ ਹੈ, ਕੱਲ Ludhiana ਗਲਾਡਾ 'ਚ ਵੀ ਇੱਕ ਨੋਟਿਸ ਜਿਹੜਾ ਦਿੱਤਾ ਗਿਆ ਪ੍ਰੈਸ ਕਾਨਫਰੰਸ ਦੇ ਵਜੋਂ ਕਿ ਇੱਕ ਜ਼ਮੀਂਦਾਰ ਆਇਆ, ਉਹਨੇ ਆਪਣੀ ਜ਼ਮੀਨ ਜਿਹੜੀ ਹੈ ਹੱਸੀ ਖੁਸ਼ੀ ਦਿੱਤੀ, ਰਜੀਮੰਦੀ ਨਾਲ ਦਿੱਤੀ, ਸਹਿਮਤੀ ਨਾਲ ਦਿੱਤੀ ਔਰ ਅਪੀਲ ਕੀਤੀ ਕਿ ਇਹ ਸਕੀਮ ਬਹੁਤ ਵਧੀਆ। ਇਹ ਕੌਣ ਲੋਕ ਨੇ?
ਸਾਨੂੰ ਵੀ ਦਿਖਾਏ ਜਾਣ ਉਹ ਬੰਦੇ, ਅਸੀਂ ਤਾਂ ਲੱਭਦੇ ਹਾਂ ਜਿਹੜੇ ਵੀ ਸਾਨੂੰ ਦਿਖਾਓ ਤਾਂ ਸਹੀ। ਐਵੇਂ ਸਰਕਾਰ ਆਪਦਾ ਕੋਈ ਬੰਦਾ ਖੜਾ ਕਰਕੇ ਕਹਿੰਦੇ ਕੋਈ ਜੈਨ ਆ, ਉਹਦਾ 100 ਏਕੜ ਆ, ਉਹ ਇਹਨਾਂ ਦਾ ਹੀ ਬੰਦਾ ਹੋਣਾ, ਉਹ ਕਿਤੇ ਦੇਣੀ ਨਹੀਂ ਲੈਣੀ ਨਹੀਂ, ਉਹ ਦਿਖਾਤਾ ਵੀ ਆਹ ਖੜਾ ਸਾਡਾ ਬੰਦਾ, ਉਹ ਤੋਂ ਕਹਾਤਾ ਮੈਂ ਦੇ ਦੂੰਗਾ, ਉਹ ਤੋਂ ਲੈਣ।
ਅੱਜ ਜੀ ਅੱਜ ਕਿੰਨੇ ਟਰੈਕਟਰ ਜਿਹੜੇ ਆ ਇਸ ਰੈਲੀ 'ਚ ਸ਼ਾਮਲ ਹੋਏ, ਇਸ ਮਾਰਚ 'ਚ ਸ਼ਾਮਲ ਹੋਏ?
1500 ਤੋਂ 2000 ਦੇ ਵਿੱਚ ਜਿਹੜੀ ਗਿਣਤੀ ਆ ਅਸੀਂ ਤੁਰੇ ਆ, ਤੇ ਕੁਛ ਦੂਜੀਆਂ ਸੜਕਾਂ ਤੇ ਚਲੇ ਗਏ ਨੇ, ਹੁਣ ਕੁਛ ਮੀਂਹ ਕਰਕੇ ਘਟ ਗਿਆ ਆਖਰੀ, ਕਿਉਂਕਿ ਆਖਰੀ ਪੜਾਅ ਸਾਡਾ ਇਹ।
ਅੱਛਾ, ਇਸ ਤੋਂ ਬਾਅਦ ਕੀ ਜਿਹੜੀ ਹੈ ਲੈਂਡਮਾਰਕ ਰਹੇਗਾ ਤੁਹਾਡਾ, ਕੀ ਅੱਗੇ ਨੀਤੀ ਰਹੇਗੀ ਇੱਥੇ?
ਅਸੀਂ 24 ਅਗਸਤ ਨੂੰ ਮੁੱਲਾਂਪੁਰ ਦੇ ਵਿੱਚ ਅਸੀਂ ਇੱਕ ਵੱਡੀ ਰੈਲੀ ਕਰਨ ਜਾ ਰਹੇ ਹਾਂ। ਉਹਦੀ ਮੀਟਿੰਗ ਤਿਆਰੀ ਲਈ ਮੈਨੂੰ ਲੱਗਦਾ 4 ਤਰੀਕ ਸਾਡੀ ਫਾਈਨਲ ਹੋਈ ਆ, ਲੁਧਿਆਣੇ ਮੀਟਿੰਗ ਕਰਾਂਗੇ, ਉਸ ਨੂੰ ਦੱਸਾਂਗੇ ਤੇ ਉਹਦੀ ਵੱਡੀ ਰੈਲੀ ਕਰਾਂਗੇ। ਵੱਡੀ ਰੈਲੀ 'ਚ ਲੋਕ ਦਿਖਾਵਾਂਗੇ ਵੀ ਆਹ ਲੋਕ ਕਿਵੇਂ ਆਏ ਆ, ਕਿਵੇਂ ਇਹਦੇ ਵਿੱਚ ਵਿਰੋਧਤਾ ਕਰਦੇ ਆ। ਉਸ 24 ਤਰੀਕ ਨੂੰ ਫਿਰ ਅਸੀਂ ਇੱਕ ਵੱਡਾ ਐਲਾਨ ਅਗਲੇ ਮੋਰਚੇ ਦਾ, ਜੇ ਸਰਕਾਰ ਪਿੱਛੇ ਨਾ ਹਟੀ ਤਾਂ ਅਸੀਂ ਇੱਕ ਵੱਡਾ ਐਲਾਨ ਮੋਰਚੇ ਦਾ ਕਰਾਂਗੇ। ਤੇ ਲੋਕਾਂ ਨੂੰ ਵੀ ਇਹੀ ਆ ਅਪੀਲ ਆ ਵੀ ਤਕੜੇ ਹੋ ਕੇ ਅੱਗੇ ਵਾਂਗੂ ਟਰੈਕਟਰ ਤਿਆਰ ਕਰ ਲਓ, ਟਰਾਲੀਆਂ ਕਰ ਲਓ, ਕੰਮ ਧੰਦੇ ਨਿਬੇੜ ਲਓ, ਪੱਕੇ ਤੌਰ ਤੇ ਮੋਰਚੇ ਦੀ ਤਿਆਰੀ ਕਰਾਂਗੇ ਅਸੀਂ।
ਬਸ ਆਖਰੀ ਸਵਾਲ, ਬਸ ਆਖਰੀ ਸਵਾਲ, SKM ਪੂਰਾ ਇੱਕ ਜੋੜ ਹੈ, ਇੱਕ ਮੁੱਠ ਹੈਗਾ,
ਹੋ ਜਾਊਗਾ ਜੀ, ਲੋਕ ਕਰ ਦਿੰਦੇ ਹੁੰਦੇ ਆ। ਹੁਣ ਕਾਫੀ ਪਤਾ ਆ ਗਏ, ਪੰਧੇਰ ਹੁਣੀ ਆ ਗਏ, KMM ਆ ਗਈ, ਡੱਲੇਵਾਲ ਸਾਹਿਬ ਉਹ ਵੀ ਆ ਜਾਣਗੇ ਆਉਣ ਵਾਲੇ ਦਿਨਾਂ 'ਚ। ਲੋਕਾਂ ਨੇ ਕੁੱਟ ਕੇ ਸਾਨੂੰ ਸਿੱਧੇ ਕਰ ਦੇਣਾ, ਇਕੱਠੇ ਕਰ ਦੇਣਾ,
ਯਾਨੀ ਕਿ SKM ਇੱਕ ਵਾਰ ਫਿਰ ਇਕੱਠਾ ਹੋ।
ਇਕੱਠਾ ਹੋਊਗਾ ਕੋਈ ਚੱਕਰ।
ਤੁਸੀਂ 13 ਵਾਲੀ ਗੱਲ ਕੀਤੀ ਕਾਨੂੰਨ ਦੀ, ਉਦੋਂ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਹੁੰਦਾ ਸੀ।
ਅੱਛਾ ਬਾਬਾ ਜੀ,
ਅਸੀਂ ਯੂਨੀਅਨ ਨੇ ਸਾਰੇ ਹਿੰਦੁਸਤਾਨ ਚੋਂ ਇੱਕ ਬਹੁਤ ਵੱਡੀ ਰੈਲੀ ਕਰਕੇ ਉਦੋਂ ਕਾਨੂੰਨ ਬਣਵਾਇਆ ਸੀ ਵੀ ਜਿਹੜੀ ਸਾਡੀ ਜ਼ਮੀਨ ਉਹ ਅਕਵਾਇਰ ਕਰਨੀ ਆ, ਉਹ ਤੋਂ ਜਿਹੜੀ ਮਾਰਕੀਟ ਰੇਟ ਆ, ਸਰਕਾਰ ਰੇਟ ਦਾ ਨਹੀਂ, ਜਿਹੜੀ ਮਾਰਕੀਟ ਰੇਟ ਆ, ਉਦੋਂ ਅਸੀਂ 3 ਗੁਣਾ ਪੈਸੇ ਲੈਣੇ ਆ ਤੇ ਉਦੋਂ ਬਾਅਦ ਉਹ ਉਜਾੜਾ ਵੀ ਲੈਣਾ। ਉਹ ਕਾਨੂੰਨ ਹੁਣ ਤੱਕ ਲਾਗੂ ਆ ਰਿਹਾ, ਪਰ ਇਹਨੇ ਉਹ ਨਵਾਂ ਕਾਨੂੰਨ ਬਣਾਤਾ ਵੀ ਕਿਸਾਨਾਂ ਨੂੰ ਪੈਸਾ ਕੋਈ ਦੇਣਾ ਨਹੀਂ ਤੇ ਇਹਨਾਂ ਨੂੰ ਲੁੱਟਣਾ, ਇਹਨੇ ਜ਼ਮੀਨਾਂ ਮੁਫਤ ਲੈਣੀਆਂ ਨੇ, ਮੁਫਤ ਲੈ ਕੇ ਫਿਰ ਇਹਨੇ ਕਾਲੋਨੀਆਂ ਨੂੰ ਵੇਚਣੀਆਂ ਨੇ, ਗਾਹਾਂ ਉਹਨੇ ਕਲੋਨੀਆਂ ਬਣਾਵਾਂਗੇ। ਸਾਨੂੰ ਤਾਂ ਉਜਾੜਤਾ, ਮਜ਼ਦੂਰ ਨੂੰ ਵੀ ਉਜਾੜਤਾ, ਜਾਂ ਕਿਸਾਨ ਨਹੀਂ ਰਿਹਾ। ਕਿਸਾਨ ਇੱਕ ਅੰਨਦਾਤਾ ਹੈ ਜਿਹਾ, ਕੋਈ ਇਨਸਾਨ ਹੈ ਜਾਂ ਮੈਨੂੰ ਦੁਨੀਆ ਤੇ ਦਿਖਾ ਦਿਓ ਜਿਹੜਾ ਅਨਾਜ ਤੋਂ ਬਿਨਾਂ ਕੋਈ ਰੋਟੀ ਖਾਂਦਾ ਹੋਵੇ। ਜਦੋਂ ਮਾਰ ਪੈਂਦੀ ਆ ਕਿਸਾਨ ਤੇ ਪੈਂਦੀ ਆ, ਜਦੋਂ ਜ਼ਮੀਨ ਲੈਣੀ ਆ ਕਿਸਾਨ ਤੇ ਪੈਂਦੀ ਆ, ਜਦੋਂ ਕੋਈ ਹੋਰ ਕੰਮ ਕਰਨਾ ਤਾਂ ਉਹ ਵੀ ਕਿਸਾਨ ਤੇ ਪੈਂਦਾ। ਇਸ ਕਰਕੇ ਕਿਸਾਨ ਨੂੰ ਇਹ ਬੰਦਾ ਨਹੀਂ ਸਮਝਦੇ। ਅਸੀਂ ਹੁਣ ਇਹਨਾਂ ਸਰਕਾਰ ਨੂੰ ਅਲਟੀਮੇਟਮ ਦਿੰਦੇ ਆ ਵੀ ਅਸੀਂ ਜੋ ਤੂੰ ਕਾਨੂੰਨ ਬਣਾਇਆ, ਹੁਣ ਨੋਟੀਫਿਕੇਸ਼ਨ ਜਾਰੀ ਕੀਤਾ, ਇਸ ਏਰੀਏ 'ਚ ਹਲੇ ਨੋਟੀਫਿਕੇਸ਼ਨ ਜਾਰੀ ਨਹੀਂ ਹੋਇਆ, ਇਹ ਏਰੀਆ ਇੰਡਸਟਰੀ ਨੂੰ ਲਿਆ ਗਿਆ। ਅਸੀਂ ਇਹ ਕਦੇ ਵੀ ਨੋਟੀਫਿਕੇਸ਼ਨ ਜਾਰੀ ਹੋਣ ਨਹੀਂ ਦੇਵਾਂਗੇ। ਜਿਹੜਾ Ludhiana ਦੇ ਪਰਲੇ ਪਾਸੇ 41,000 ਦਾ ਜਗ੍ਹਾ ਕੀਤੀ ਹੋਈ ਆ, ਉਹਦਾ ਵੀ ਨੋਟੀਫਿਕੇਸ਼ਨ ਵਾਪਸ ਕਰਾ ਕੇ ਉਹਨਾਂ ਦੇ ਦਮ ਨਹੀਂ ਲਾਵਾਂਗੇ ਜਿੰਨਾ ਚਿਰ ਸਾਡਾ ਨੋਟੀਫਿਕੇਸ਼ਨ ਜਾਰੀ ਨਹੀਂ ਹੁੰਦਾ। ਪਰ ਅੱਜ ਸਰਕਾਰ ਲੁੱਟਣ ਤੇ ਆਈ ਆ, ਦਿੱਲੀ ਵਾਲੀ ਸਰਕਾਰ ਆਈ ਹੋਈ ਆ, ਦਿੱਲੀ 'ਚ ਉਹਨਾਂ ਦਾ ਕੋਈ ਬਣਿਆ ਨਹੀਂ। ਭਗਵੰਤ ਨੂੰ ਮਨ ਲਾ ਕੇ ਕਿਤੇ ਜਹਾਜ਼ 'ਚ ਜਾ ਚੜੇ, ਕਿਤੇ ਹੋਰ ਚੜੇ, ਪੈਸਾ ਪੰਜਾਬ ਦਾ, ਕਰਜ਼ਾ ਪੰਜਾਬ ਦੇ ਸਿਰ ਚੜ੍ਹ ਰਿਹਾ, ਕਿੰਨਾ ਚੜ੍ਹ ਰਿਹਾ। ਇਹਨਾਂ ਨੇ ਵਰਲਡ ਬੈਂਕ ਤੋਂ ਪੈਸੇ ਲੈ ਕੇ ਜ਼ਮੀਨ ਆਪ ਲੈ ਕੇ ਲੋਕਾਂ ਨੂੰ ਵੇਚਣੀਆਂ ਨੇ ਤੇ ਸਰਕਾਰ ਕਿਸਾਨ ਨੂੰ 30,000 ਦੇ ਕੇ 3 ਸਾਲਾਂ ਬਾਅਦ ਕੁਛ ਨਹੀਂ ਦੇਣਾ। ਅਸੀਂ ਕਿਹਤੋਂ ਮੰਗਾਂਗੇ, ਕੀ ਕਰਾਂਗੇ? ਮਜ਼ਦੂਰ ਕਿੱਧਰ ਜਾਊਗਾ? ਮਜ਼ਦੂਰ ਤੇ ਕਿਸਾਨ ਦਾ ਇੱਕ ਨਹੁੰ ਮਾਸ ਦਾ ਰਿਸ਼ਤਾ। ਅੱਜ ਪਿੰਡਾਂ ਦੇ ਵਿੱਚ ਜੇ ਮਜ਼ਦੂਰ ਨੂੰ ਲੋੜ ਪੈਂਦੀ ਹੈ ਕਿਸਾਨ ਕੋਲ ਜਾਂਦਾ, ਦੁਕਾਨਦਾਰ ਕੋਲ ਤਾਂ ਨਹੀਂ ਜਾਂਦਾ। ਇਸ ਕਰਕੇ ਇਹਨੂੰ ਅੰਨਦਾਤਾ ਵੀ ਕਿਹਾ ਜਾਂਦਾ, ਕਿਉਂਕਿ ਹਰੇਕ ਇਨਸਾਨ ਇਹ ਤੋਂ ਰੋਟੀ ਖਾਂਦਾ, ਇਹ ਤੋਂ ਪੁੱਛਦਾ ਜੇ ਸਾਡੇ ਕੋਲ ਅਨਾਜ ਨਹੀਂ ਹੋਊਗਾ ਤੇ ਆਪਾਂ ਕਿਵੇਂ ਪੰਜਾਬ ਨੂੰ ਬਚਾਵਾਂਗੇ? ਪੰਜਾਬ ਨੂੰ ਬਚਾਉਣ ਦੀ ਲੋੜ ਆ ਅੱਜ। ਇਹ ਅਸੀਂ ਐਜੀਟੇਸ਼ਨ ਅੱਜ ਮੈਂ ਦੱਸਿਆ ਗਿਆ ਵੀ ਅਸੀਂ 24 ਐਸੇ ਅਗਸਤ 'ਚ ਅਸੀਂ ਇਹ ਬਹੁਤ ਵੱਡੀ ਕਿਸਾਨ ਪੰਚਾਇਤ ਕਰਕੇ ਪੰਜਾਬ 'ਚੋਂ ਅਗਲਾ ਪ੍ਰੋਗਰਾਮ ਡਿੱਕਾਂਗੇ, ਚਾਹੇ ਚੰਡੀਗੜ੍ਹ ਰੋਕੀ ਜਾਂ ਕੁਝ ਰੋਕੀਏ। ਇਸ ਕਰਕੇ ਅਸੀਂ ਇਸ ਦੇ ਜਿੱਦਾਂ ਅਸੀਂ ਇਹ ਕਦੇ ਵੀ ਕਾਨੂੰਨ ਜਿਹੜਾ ਨੋਟੀਫਿਕੇਸ਼ਨ ਜਾਰੀ ਕੀਤਾ ਵਾਪਸ ਕੀਤੇ ਬਿਨਾਂ ਪੈਸੇ ਕਦੇ ਪਿੱਛੇ ਨਹੀਂ ਹਟਾਂਗੇ, ਲੜਾਈ ਲੜਦੇ ਰਹਾਂਗੇ ਔਰ ਜਿੱਤਾਂਗੇ।
ਲੜਾਈ ਲੜੀ ਜਾਏਗੀ ਔਰ ਜਿੱਤਾਂਗੇ ਵੀ। ਇੱਥੇ ਕਿਸਾਨਾਂ ਵੱਲੋਂ ਕਹੀਏ ਲੱਖੋਵਾਲ ਉਹਨਾਂ ਦੀ ਜਥੇਬੰਦੀ ਵੱਲੋਂ ਜਿਹੜੀ ਹੈ ਇੱਕ ਵੱਡੀ ਰੈਲੀ ਕੀਤੀ ਗਈ, ਟਰੈਕਟਰ ਮਾਰਚ ਕੱਢਿਆ ਗਿਆ ਔਰ ਨਾਲ ਹੀ ਸਰਕਾਰ ਨੂੰ ਇੱਥੇ ਸੰਘਰਸ਼ ਹੋਰ ਜ਼ਿਆਦਾ ਤਿੱਖਾ ਕਰਨ ਦੀ ਚੇਤਾਵਨੀ ਵੀ ਦਿੱਤੀ ਗਈ। Ludhiana ਤੋਂ ਕੈਮਰਾ ਪਰਸਨ ਸੰਜੇ ਦੇ ਨਾਲ ਕਮਲ ਕਪੂਰ, Ludhiana live.